ਕਿਸਾਨਾਂ ਵੱਲੋਂ ਮਾਨਸਾ ਪਟਿਆਲਾ ਰੋਡ ਤੇ ਕੇਂਦਰ ਸਰਕਾਰ ਖਿਲਾਫ ਅਰਥੀ ਫੂਕ ਕੀਤਾ ਰੋਸ ਪ੍ਰਦਰਸ਼ਨ। ਅੱਜ ਦੁਪਹਿਰ ਕਰੀਬ 12:30 ਵਜੇ ਜਾਣਕਾਰੀ ਦਿੰਦਿਆਂ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੇ ਜ਼ਿਲ੍ਹਾ ਪ੍ਰਧਾਨ ਜਗਦੇਵ ਸਿੰਘ ਭੈਣੀ ਬਾਗਾ ਨੇ ਕਿਹਾ ਕਿ ਮੋਦੀ ਸਰਕਾਰ ਵੱਲੋਂ ਕਿਸਾਨਾਂ ਦੀਆਂ ਮੰਨੀਆਂ ਹੋਈਆਂ ਮੰਗਾਂ ਨੂੰ ਅਜੇ ਤੱਕ ਲਾਗੂ ਨਹੀਂ ਕੀਤਾ ਗਿਆ, ਜਿਸ ਦੇ ਚੱਲਦਿਆਂ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੇ ਸੂਬਾ ਆਗੂ ਜਗਜੀਤ ਸਿੰਘ ਡੱਲੇਵਾਲ ਭੁੱਖ ਹੜਤਾਲ ਤੇ ਬੈਠੇ ਹੋਏ ਹਨ। ਉਹਨਾਂ ਕਿਹਾ ਕਿ ਕਿਸਾਨਾਂ ਦੀ ਮੰਗ ਹੈ ਕਿ ਐਮਐਸਪੀ ਨੂੰ ਲਾਗੂ ਕੀਤਾ ਜਾਵੇ, ਬਿਜਲੀ ਐਕਟ ਰੱਦ ਕੀਤਾ ਜਾਵੇ ਅਤੇ ਕਿਸਾਨਾਂ ਦਾ ਕਰਜ਼ਾ ਮਾਫ ਕਰਨ ਨੂੰ ਲੈ ਕੇ ਕੇਂਦਰ ਸਰਕਾਰ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਉਹਨਾਂ ਕਿਹਾ ਕਿ ਪਰੰਤੂ ਕੇਂਦਰ ਸਰਕਾਰ ਕਿਸਾਨਾਂ ਦੀਆਂ ਮੰਗਾਂ ਲਾਗੂ ਕਰਨ ਲਈ ਤਿਆਰ ਨਹੀਂ ਹੈ। ਉੱਥੇ ਹੀ ਉਹਨਾਂ ਕਿਹਾ ਕਿ ਜੇਕਰ ਆਉਣ ਵਾਲੇ ਸਮੇਂ ਵਿੱਚ ਜਲਦ ਤੋਂ ਜਲਦ ਕਿਸਾਨਾਂ ਦੀਆਂ ਮੰਗਾਂ ਨਾ ਮੰਨੀਆਂ ਗਈਆਂ ਤਾਂ 26 ਜਨਵਰੀ ਨੂੰ ਜ਼ਿਲ੍ਹੇ ਭਰ ਵਿੱਚ ਕੇਂਦਰ ਸਰਕਾਰ ਖਿਲਾਫ ਟਰੈਕਟਰ ਮਾਰਚ ਕਰ ਰੋਸ ਪ੍ਰਦਰਸ਼ਨ ਕੀਤਾ ਜਾਵੇਗਾ।
ਦੇਖੋ, ਅਸੀਂ ਪਿਛਲੇ 11.5 ਮਹੀਨਿਆਂ ਤੋਂ ਲੈ ਕੇ ਲਗਾਤਾਰ ਖਨੌਰੀ ਬਾਰਡਰ ਤੇ ਸ਼ੰਭੂ ਬਾਰਡਰ ਤੇ ਸਾਡੇ ਧਰਨੇ ਆ ਜਿਹੜੇ ਉਹ ਚੱਲ ਰਹੇ ਨੇ, ਕਿਉਂਕਿ ਅਸੀਂ ਦਿੱਲੀ ਨੂੰ ਜਾਣਾ ਚਾਹੁੰਦੇ ਸੀ। ਆਪਦੀਆਂ ਹੱਕੀ ਮੰਗਾਂ ਜਿਹੜੀਆਂ ਪਿੱਛੇ ਮੰਨੀਆਂ ਹੋਈਆਂ ਅੰਦੋਲਨ ਦੇ ਦੌਰਾਨ, ਉਹ ਲਾਗੂ ਕਰਾਉਣ ਦੀ ਖਾਤਰ। ਕੇਂਦਰ ਦੀ ਸਰਕਾਰ ਨੇ ਸਾਨੂੰ ਹਰਿਆਣੇ ਦੇ ਬਾਰਡਰ ਦੇ ਉੱਤੇ ਜਾ ਕੇ ਘੇਰ ਲਿਆ, ਅੱਥਰੂ ਗੈਸ ਦੇ ਅੰਨ੍ਹੇਵਾਹ ਗੋਲੇ ਸਿੱਟੇ, ਗੋਲੀਆਂ ਚਲਾਈਆਂ, ਸਾਡਾ ਨੌਜਵਾਨ ਇੱਕ ਸ਼ਹੀਦ ਵੀ ਕੀਤਾ। ਤੇ ਉਦੋਂ ਬਾਅਦ ਦੇ ਵਿੱਚ ਹੁਣ ਸਾਡਾ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਆਪਦੀਆਂ ਮੰਗਾਂ ਨੂੰ ਲੈ ਕੇ, ਸੋ ਲੋਕਾਂ ਦੀਆਂ ਮੰਗਾਂ ਨੂੰ ਲੈ ਕੇ ਉਹ ਮਰਨ ਵਰਤ ਤੇ ਪਿਛਲੇ 45 ਦਿਨਾਂ ਤੋਂ ਲੈ ਕੇ ਬੈਠੇ ਨੇਗੇ, ਪਰ ਕੇਂਦਰ ਦੀ ਸਰਕਾਰ ਹਾਲ ਤੱਕ ਵੀ ਕੋਈ ਗੱਲ ਸੁਣਨ ਨੂੰ ਤਿਆਰ ਨਹੀਂ ਹੈਗੀ। ਅਸੀਂ ਇਸ ਰੋਸ ਦੇ ਵਜੋਂ ਵੀ ਸਾਡੀ ਗੱਲ ਨਹੀਂ ਸੁਣ ਰਹੀ ਸਰਕਾਰ, ਅੱਜ ਅਸੀਂ ਸਾਰੇ ਪੰਜਾਬ ਭਰ ਦੇ ਪਿੰਡਾਂ ਦੇ ਵਿੱਚ ਅਰਥੀਆਂ ਨੇਗੀਆਂ ਜਿਹੜੀਆਂ ਉਹ ਸਾੜੀਆਂ ਨੇ। ਅਸੀਂ ਅੱਜ ਇੱਥੇ ਭੈਣੀ ਬਾਗਾ ਇੱਥੇ ਵੀ ਅਰਥੀ ਸਾੜੀ ਹੈ ਤੇ ਹੋਰ ਠੂਠਿਆਂ ਵਾਲੀ ਪਿੰਡ ਦੇ ਵਿੱਚ ਵੀ ਅਰਥੀ ਹੈ ਜਿਹੜੀ ਸਾੜੀ ਗਈ, ਰਮਦਿੱਤੇ ਵਾਲੇ 'ਚ ਵੀ ਸਾੜੀ ਗਈ, ਖੇਲਣ ਪਿੰਡ 'ਚ ਵੀ ਸਾੜੀ ਗਈ ਤੇ ਦੂਲੋਵਾਲ ਪਿੰਡ ਦੇ ਵਿੱਚ ਵੀ ਸਾੜੀ ਗਈ, ਨੰਗਲ 'ਚ ਵੀ ਸਾੜੀ ਗਈ, ਖਾਰੇ ਦੇ ਵਿੱਚ ਵੀ ਅਰਥੀ ਹੈ ਜਿਹੜੀ ਉਹ ਸਾੜੀ ਹੈ, ਖਿਆਲੇ ਦੇ ਵਿੱਚ ਵੀ ਸਾੜੀ ਹੈ। ਇਹ ਅਰਥੀਆਂ ਅਸੀਂ ਮਾਨਸਾ ਦੇ ਵਿੱਚ ਵੀ ਬਹੁਤ ਜ਼ਿਆਦਾ ਸਾਰੇ ਲਗਭਗ ਪਿੰਡਾਂ ਦੇ ਵਿੱਚ ਸ਼ਾਮ ਤੱਕ ਕੋਈ ਵੀ ਪਿੰਡ ਨਹੀਂ ਰਹਿਣ ਦੇਵਾਂਗੇ, ਸਾਰਿਆਂ 'ਚ ਅਰਥੀਆਂ ਅੱਜ ਸਾੜ ਦਿਆਂਗੇ। ਪਰ ਕੇਂਦਰ ਦੀ ਸਰਕਾਰ ਨੂੰ ਗੱਲ ਸਾਡੀ ਮੰਨਣੀ ਪਊਗੀ। ਕਿੰਨਾ ਕੁ ਚਿਰ ਸਾਡਾ ਸਬਰ ਹੈ ਉਹ ਦੇਖਣਗੇ। ਅਸੀਂ ਸਬਰ ਦੇ ਨਾਲ ਬੈਠੇ ਹਾਂ, ਅਖੀਰ ਨੂੰ ਐਂਡ ਤੇ ਆ ਕੇ ਫਿਰ ਸਾਨੂੰ ਫੈਸਲਾ ਕੋਈ ਅੱਕ ਕੇ ਇਹੋ ਜਿਹਾ ਨਾ ਲੈਣਾ ਪੈ ਜਾਏ, ਜਿਕੋ ਪੰਜਾਬ ਭਰ ਦੇ ਵਿੱਚ ਕੱਲੀ ਕੱਲੀ ਸੜਕ ਦਾ ਵੀ ਜਾਮ ਕਰ ਸਕਦੇ ਹਾਂ, ਰੇਲਾਂ ਦੀਆਂ ਪਟੜੀਆਂ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਉਹ ਵੀ ਅਸੀਂ ਜਾਮ ਕਰ ਸਕਦੇ ਹਾਂ, ਪਰ ਸਰਕਾਰ ਨੂੰ ਅਸੀਂ ਨਾਸੀ ਧੂੰਆਂ ਇਹਨਾਂ ਦਾ ਲਿਆ ਕੇ ਛੱਡਾਂਗੇ। ਆਪਦੀਆਂ ਹੱਕੀ ਮੰਗਾਂ ਜਿਹੜੀਆਂ ਉਹ ਅਸੀਂ ਮਨਾ ਕੇ ਵਾਪਸ ਲੈ ਕੇ ਆਵਾਂਗੇ, ਪਿੱਛੇ ਨਹੀਂ ਮੁੜਾਂਗੇ।